ਤੁਸੀਂ ਅੱਜ ਇੱਥੇ ਆਏ ਹੋ ਨਾ ਹੋਲੇ ਮਹੱਲੇ ਤੇ ਮੱਥਾ ਟੇਕਣ ਆਏ ਹੋ, ਇਤਿਹਾਸ ਕੀ ਹੈ?
ਹੋਲੇ ਮਹੱਲੇ ਦਾ ਇਤਿਹਾਸ ਵੀਰ ਦੂਸਰਾ।
ਹੋਲੇ ਮਹੱਲੇ ਦਾ ਇਤਿਹਾਸ ਵੀਰ ਦੂਸਰਾ।
ਅੱਛਾ ਤੁਸੀਂ ਦੱਸ ਦਿਓ ਤੁਹਾਨੂੰ ਪਤਾ ਤੁਸੀਂ ਅੱਜ
ਬੋਲਦੇ ਯਾਰ। ਹੋਲੇ ਮਹੱਲੇ ਦਾ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ ਵਿਸਾਖੀ ਦੇ।
ਹਾਂਜੀ
ਤੇ ਹੋਲੇ ਮਹੱਲੇ ਦਾ ਤਿਉਹਾਰ ਹੈ ਕਿ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਦੂਰੋਂ ਦੂਰੋਂ।
ਅੱਛਾ ਕੀ ਇਤਿਹਾਸ ਕੀ ਹੈ ਜੀ
ਇੱਥੇ ਜੀ ਗੁਰੂ ਗੋ
ਇਤਿਹਾਸ ਬਾਰੇ ਤੁਹਾਨੂੰ ਪਤਾ ਨਹੀਂ
ਪਤਾ ਹੈਗਾ ਥੋੜ੍ਹਾ ਥੋੜ੍ਹਾ ਹੈ।
ਤੁਹਾਨੂੰ ਪਤਾ ਵੀਰੇ? ਤੁਹਾਨੂੰ ਦੱਸ ਦਈਏ ਕਿ ਅਸੀਂ ਪਹੁੰਚੇ ਸ੍ਰੀ ਅਨੰਦਪੁਰ ਸਾਹਿਬ। ਤੁਸੀਂ ਦੇਖ ਸਕਦੇ ਹੋ ਮਾਹੌਲ ਕਹਿੰਦੇ ਖਾਲਸਾ ਕਾ ਜਾਹੋ ਜਲਾਲ। ਤੁਸੀਂ ਦੇਖ ਸਕਦੇ ਹੋ ਅ, ਲੋਕਾਂ ਦਾ ਜਿਹੜੇ ਸ਼ਰਧਾਲੂ ਨੇ ਇੱਥੇ ਨਮਸਤਕ ਹੋਣ ਦੇ ਲਈ ਆਉਂਦੇ ਨੇ। ਉੱਥੇ ਅਸੀਂ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਜਿਹੜਾ ਮਾਹੌਲ ਹੈ, ਬਹੁਤ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਨੇ ਇੱਥੇ ਪਹੁੰਚੇ ਨੇ, ਨ- ਗੁਰਦੁਆਰਾ ਸਾਹਿਬ ਨਮਸਤਕ ਹੋਣ ਦੇ ਲਈ ਇੱਥੇ ਆ ਰਹੇ ਨੇ। ਨਾਮ ਆ ਜੀ?
ਲਵਜੀਤ।
ਅੱਛਾ ਤੁਸੀਂ ਅੱਜ ਇੱਥੇ ਆਏ ਹੋ ਨਾ ਹੋਲੇ ਮਹੱਲੇ ਤੇ ਮੱਥਾ ਟੇਕਣ ਆਏ ਹੋ, ਇਤਿਹਾਸ ਕੀ ਹੈ ਹੋਲੇ ਮਹੱਲੇ ਦਾ ਕੀ ਇਤਿਹਾਸ
ਹੋਲੇ ਮਹੱਲੇ ਦਾ ਇਤਿਹਾਸ ਵੀਰ ਦੂਸਰਾ।
ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ। ਬੋਲ ਬੋਲਦੇ ਯਾਰ।
ਅੱਛਾ ਤੁਸੀਂ ਦੱਸ ਦਿਓ ਤੁਹਾਨੂੰ ਪਤਾ ਤੁਸੀਂ ਅੱਜ ਇੱਥੇ ਆਏ ਹੋ ਅ, ਅਨੰਦਪੁਰ ਸਾਹਿਬ ਤੁਸੀਂ ਮੱਥਾ ਟੇਕਣਾ ਕਿਹੜਾ ਪਿੰਡ ਆ ਤੁਹਾਡਾ
ਵੀਰ ਜੀ ਮੁੰਡਾ ਪਿੰਡ ਮੁੰਡਾ ਪਿੰਡ ਜੀ।
ਕਿਹੜਾ ਪਿੰਡ ਆ ਮੁੰਡਾ ਪਿੰਡ। ਤੁਸੀਂ ਇੱਥੇ ਆਏ ਹੋ ਹੋਲੇ ਮਹੱਲੇ ਤੇ ਕੀ ਇਤਿਹਾਸ ਹੋਲੇ ਮਹੱਲੇ ਦਾ?
ਇਤਿਹਾਸ ਹੋਲੇ ਮਹੱਲੇ ਦਾ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ ਵਿਸਾਖੀ ਦੇ।
ਹਾਂਜੀ
ਤੇ ਹੋਲੇ ਮਹੱਲੇ ਦਾ ਤਿਉਹਾਰ ਹੈ ਕਿ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਦੂਰੋਂ ਦੂਰੋਂ।
ਇੱਥੇ ਤੁਸੀਂ ਕੀ ਕਰਨ ਆਏ ਹੋ ਤੁਸੀਂ ਉਰੇ?
ਅਸੀਂ ਬਾਬਾ ਬੰਤਾ ਸਿੰਘ ਜੀ ਦੇ ਪੜਾਅ ਤੋਂ ਆਏ ਮੁੰਡੇ ਪਿੰਡੋਂ ਦਰਸ਼ਨ ਕਰਨ। ਹਾਂ।
ਜਿੰਨੇ ਵੀ ਸਾਨੂੰ ਇੱਥੇ ਅੱਜ ਨੌਜਵਾਨ ਮਿਲੇ ਨੇ ਤੇ ਅੱਜ ਇੱਥੇ ਮੱਥਾ ਟੇਕਣ ਤਾਂ ਆ ਰਹੇ ਨੇ ਪਰ ਨੌਜਵਾਨਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ ਵਾਹਿਗੁਰੂ ਜੀ ਕਾ ਖਾਲਸਾ ਕੀ ਨਾਮ ਆ ਬਾਬਾ ਜੀ ਤੁਹਾਡਾ ਜੀ
ਅੱਛਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਨਰਲ ਸਿੰਘ ਬਾਬਾ ਜੀ ਮੁੱਤਾ ਸਿੰਘ ਕਹਿੰਦੇ ਹੋ ਪੰਜਾਬ ਦੇ।
ਕਿੱਥੋਂ ਆਏ ਹੋ ਜੀ
ਮੈਂ ਮੈਂ ਹਰਿਆਣੇ ਤੇ ਆਇਆ ਵਾਂ ਅੰਬਾਲੇ ਤੇ।
ਕਿੱਥੋਂ ਆਏ ਹੋ ਜੀ ਅੰਬਾਲੇ ਤੋਂ ਆਏ ਹੋ ਤੁਸੀਂ ਅੱਜ ਇੱਥੇ ਆਏ ਹੋ ਬਾਬਾ ਜੀ ਅ- ਅਨੰਦਪੁਰ ਸਾਹਿਬ ਤੁਸੀਂ ਨਮਸਤਕ ਹੋਣ ਦੇ ਲਈ ਆਏ ਹੋ ਤੇ ਹੋਲੇ ਮਹੱਲੇ ਦਾ ਕੀ ਇਤਿਹਾਸ ਆ ਜੀ
ਹਾਂਜੀ ਹਾਂਜੀ। ਇਤਿਹਾਸ ਤਾਂ ਬਹੁਤ ਲੰਬਾ ਜੀ ਇਹ ਤਾਂ।
ਦੱਸੋ ਜੀ ਫਿਰ ਕੀ ਇਤਿਹਾਸ
ਇੱਥੇ ਬ- ਬਾਈ ਧਾਰ ਦੇ ਰਾ- ਰਾਜਾ ਨੇ ਰਾਜੇ ਆਏ ਤੇ ਰਾਜੇ ਆ ਕੇ ਲ- ਲੜਾਈ ਲੜੂਈ ਕਰੀ ਦਸਵੇਂ ਪਾਤਸ਼ਾਹ ਹਾਂ।
ਹਾਂਜੀ ਹਾਂਜੀ
ਤਾਂ ਫਿਰ ਉਹਨਾਂ ਨੇ ਉਹਨਾਂ ਨੇ ਕਿਹਾ ਵੀ ਵੀ ਦਇਆ ਸਿੰਘ ਧਰਮ ਸਿੰਘ ਕਿਹਾ ਕਹੇ ਤੁਸੀਂ ਮਹਾਰਾਜ ਤੁਸੀਂ ਚਲੇ ਜਾਓ, ਨਹੀਂ ਇੱਥੇ ਬਾਈ ਧਾਰ ਦੇ ਨਾਜ਼ਰ ਨੇ ਤੁਹਾਨੂੰ ਘੇਰ ਲੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ, ਤੁਸੀਂ ਅੱਜ ਇੱਥੇ ਹੋਲੇ ਮਹੱਲੇ ਤੋਂ ਆਏ ਹੋ, ਮੱਥਾ ਟੇਕ ਲਿਆ ਜੀ ਤੁਸੀਂ?
ਹਾਂ, ਟੇਕਣ ਚੱਲੇ ਹਾਂ ਜੀ।
ਮੱਥਾ ਟੇਕਣ ਚੱਲੇ ਹੋ ਤੇ ਤੁਸੀਂ ਅੱਜ ਇੱਥੇ ਹੋਲੇ ਮਹੱਲੇ ਤੇ ਆਏ ਹੋ ਜੀ, ਹੋਲੇ ਮਹੱਲੇ ਦਾ ਕੀ ਇਤਿਹਾਸ ਆ ਜੀ?
ਹਾਂਜੀ। ਤੇ ਜੀ ਹੁਣ
ਹੋਲੇ ਮਹੱਲੇ ਦਾ ਤਿਉਹਾਰ ਤਾਂ ਇਹੀ ਹੈ ਜੀ ਆਪਾਂ ਗੁਰੂ ਗੋਬਿੰਦ ਸਿੰਘ ਨੇ ਹੋਲਾ ਮਹੱਲਾ ਬਣਾਇਆ ਤੇ ਹਿੰਦੂਆਂ ਨੇ ਬਣਾਈ ਹੋਲੀ ਬਣਾਈ ਸੀਗੀ ਤੇ ਗੁਰੂ ਗੋਬਿੰਦ ਸਿੰਘ ਨੇ ਹੋਲਾ ਮਹੱਲਾ।
ਹਾਂਜੀ ਹਾਂਜੀ। ਹਾਂਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਹ ਫਤਿਹ ਫਤਿਹ।
ਕੀ ਨਾਮ ਆ ਬਾਬਾ ਜੀ ਤੁਹਾਡਾ ਜੀ?
ਹੋਰ ਹੈ ਬਾਬਾ ਇੰਦਰ ਸਿੰਘ।
ਕੀ ਨਾਮ ਆ ਜੀ? ਅੱਛਾ ਜੀ, ਕਿੱਥੋਂ ਆਏ ਹੋ ਬਾਬਾ ਜੀ ਤੁਸੀਂ?
ਦਿੱਲੀ।
ਦਿੱਲੀ ਤੋਂ ਆਏ ਹੋ?
ਹਾਂ, ਰਾਜਧਾਨੀ।
ਤੇ ਮੱਥਾ ਟੇਕ ਲਿਆ ਤੁਸੀਂ, ਨਤਮਸਤਕ ਹੋ ਗਏ ਜੀ?
ਜਾ ਰਹੇ ਹੁਣ ਆਪਣਾ ਦਰਸ਼ਨ ਮੇਲੇ ਕਰਨ ਕਲਗੀਧਰ ਪਾਤਸ਼ਾਹ ਦੇ।
ਹਾਂਜੀ। ਤੇ ਬਾਬਾ ਜੀ ਅਹ ਜਿਹੜਾ ਹੋਲੇ ਮਹੱਲੇ ਦਾ ਇਤਿਹਾਸ ਆ, ਕੀ ਇਤਿਹਾਸ ਆ ਜੀ ਹੋਲੇ ਮਹੱਲੇ ਦਾ ਜੀ?
ਹੈ। ਹੋਲੇ ਮਹੱਲੇ ਦਾ ਇਤਿਹਾਸ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਇੱਥੇ ਛੋਟੀ ਉਮਰ ਦੇ ਵਿੱਚ ਆਇਆ, 9 ਸਾਲ ਦੀ ਉਮਰ ਸੀ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਭਾਈ ਜੇਤਾ ਜੀ ਸੀਗੇ, ਜਿਹੜੇ ਸ਼ੀਸ਼ਗੰਜ ਗੁਰਦੁਆਰੇ ਜਦੋਂ ਸੀਸ ਦਿੱਤਾ ਹਿੰਦੂ ਧਰਮ ਵਾਸਤੇ, ਔਰੰਗਜ਼ੇਬ ਬਾਦਸ਼ਾਹ ਜ਼ਾਲਿਮ ਬਾਦਸ਼ਾਹ ਸੀਗਾ, ਤੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ।
ਹਾਂਜੀ। ਜੀ ਜੀ।
ਉਸ ਕੁਰਬਾਨੀ ਦੇ ਸਦਕੇ ਅੱਜ ਮੇਲੇ ਜੁੜੇ ਹੋਏ ਨੇ।
ਤੇ ਤੁਸੀਂ ਅੱਜ ਆਏ ਹੋ, ਕਿੰਨਾ ਕੁ ਤੁਹਾਨੂੰ ਕਿੰਨੀ ਕੁ ਖੁਸ਼ੀ ਆ ਤੁਸੀਂ ਅੱਜ ਇੱਥੇ ਹੋਲੇ ਮਹੱਲੇ?
ਮੈਨੂੰ ਬਹੁਤ ਖੁਸ਼ੀ ਹੈ ਇੱਥੇ, ਕਿਉਂਕਿ ਮੇਰਾ ਪੰਜਾਬ ਸਿੱਖ ਵਸਦਾ ਹੈ ਇੱਥੇ। ਅਸੀਂ ਇੰਡੀਆ ਦਿੱਲੀ ਤੋਂ ਆ ਕੇ ਵੀ ਇੱਥੇ ਬਹੁਤ ਖੁਸ਼ੀਆਂ ਮਨਾਉਂਦੇ ਕਿ ਕਲਗੀਧਰ ਪਾਤਸ਼ਾਹ ਨੇ ਜੋ ਸਿੱਖਾਂ ਵਾਸਤੇ ਕੀਤਾ, ਨਾ ਕੋਈ ਕਰੇਗਾ, ਨਾ ਹੋਏਗਾ, ਨਾ ਹੋ ਸਕਦਾ, ਜੋ ਬਾਜਾਂ ਵਾਲੇ ਨੇ ਕਰ ਦਿੱਤਾ।
ਤੇ ਬਾਬਾ ਜੀ ਜਿਹੜੇ ਨਵੇਂ ਨੌਜਵਾਨ ਨੌਜਵਾਨ ਪੀੜ੍ਹੀ ਆ, ਤੁਸੀਂ ਉਹਨਾਂ ਉਹਨਾਂ ਲਈ ਕੀ ਕੀ ਮੈਸੇਜ ਦੇਣਾ ਚਾਹੋਗੇ?
ਨੌ ਨੌਜਵਾਨ ਜਿਹੜੀ ਪੀੜ੍ਹੀ ਏ, ਉਹਨਾਂ ਨੂੰ ਚਾਹੀਦਾ ਗੁਰੂ ਦੇ ਚਰਨਾਂ 'ਚ ਜੁੜਨ ਔਰ ਨਸ਼ੇ ਪੱਤਾ ਤੋਂ ਦੂਰ ਹੋਣ, ਅੰਮ੍ਰਿਤ ਪਾਨ ਕਰਨ, ਤਾਂ ਕਿ ਸਿੱਖੀ ਦਾ ਜਿਹੜਾ ਏਜੰਡਾ ਹੈਗਾ ਉਹ ਚੜ੍ਹਦੀ ਕਲਾ ਦੇ ਵਿੱਚ ਜਾਵੇ, ਹਰ ਦੀਵਾਨ ਹਰ ਮੈਦਾਨ ਫਤਿਹ ਹੋਵੇ।
ਧੰਨਵਾਦ ਬਾਬਾ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਹੈਲੋ ਹੈਲੋ,
ਵਧੀਆ ਬਾਬਾ ਜੀ।
ਠੀਕ ਹੋ ਜੀ?
ਹਾਂਜੀ ਹਾਂਜੀ।
ਕਿੱਥੋਂ ਆਏ ਹੋ ਜੀ?
ਅਸੀਂ ਤਰਨ ਤਾਰਨ ਤੋਂ ਵੱਡੀ ਮਾਨਚਾ ਤੋਂ ਜੀ।
ਤਰਨ ਤਾਰਨ ਤੋਂ। ਕੀ ਨਾਮ ਆ ਬਾਬਾ ਜੀ?
ਹਾਂਜੀ। ਮੇਰਾ ਨਾਮ ਗੁਰਸੇਵਕ ਸਿੰਘ।
ਅੱਛਾ, ਤੇ ਤੁਸੀਂ ਆ ਰਗੜਾ ਲਾਉਣ ਲੱਗੇ ਹੋਏ ਹੋ?
ਹਾਂਜੀ ਹਾਂਜੀ।
ਅੱਛਾ ਅੱਛਾ, ਇਹ ਕਾਹਦਾ ਕਾਹਦਾ ਰਗੜਾ ਬਣਦਾ ਹੁੰਦਾ ਬਾਈ?
ਇਹ ਜੀ ਖਸਖਾਸ ਪਾਈ ਆ, ਬਦਾਮ, ਕਾਜੂ ਤੇ ਹੋਰ ਅਸੀਂ ਸੌਗੀ ਵਿੱਚ ਪਾਈ ਆ, ਵਿੱਚ ਅਸੀਂ ਫਲਾਵਰ ਪਾਏ ਆ।
ਅੱਛਾ ਅੱਛਾ ਜੀ।
ਹਾਂਜੀ।
ਤੇ ਬਾਬਾ ਜੀ ਤੁਸੀਂ ਅ, ਮੱਥਾ ਟੇਕ ਲਿਆ ਉਰੇ?
ਹਾਂਜੀ ਹਾਂਜੀ।
ਤੇ ਬਾਬਾ ਜੀ ਤੁਸੀਂ ਇੱਥੇ ਨਤਮਸਤਕ ਹੋ ਗਏ ਹਨਾ ਜੀ, ਤੇ ਹੋਲੇ ਮਹੱਲੇ ਤੇ ਤੁਸੀਂ ਆਏ ਹੋ, ਹੋਲੇ ਮਹੱਲੇ ਦਾ ਕੀ ਇਤਿਹਾਸ ਹੈ ਜੀ?
ਹਾਂਜੀ। ਹਾਂਜੀ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ।
ਅੱਛਾ, ਕੀ ਇਤਿਹਾਸ ਕੀ ਹੈ ਜੀ?
ਇੱਥੇ ਜੀ ਗੁਰੂ ਗੋ ਉਹ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਸਭ ਇੱਥੇ ਰਹਿੰਦੇ ਹੁੰਦੇ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਹਾਂਜੀ।
ਤੇ ਇਤਿਹਾਸ ਬਾਰੇ ਤੁਹਾਨੂੰ ਪਤਾ ਨਹੀਂ?
ਪਤਾ ਹੈਗਾ ਥੋੜ੍ਹਾ ਥੋੜ੍ਹਾ ਹੈ।
ਤੁਹਾਨੂੰ ਪਤਾ ਵੀਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ,
ਕੀ ਨਾਮ ਆ ਬਾਬਾ ਜੀ ਤੁਹਾਡਾ ਜੀ?
ਮੇਰਾ ਸਰਦਾਰ ਸ਼ਮਸ਼ੇਰ ਸਿੰਘ ਜੀ।
ਠੀਕ ਹੈ ਬਾਬਾ ਜੀ, ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਜ਼ਿਲ੍ਹਾ ਗੁਰਦਾਸਪੁਰ ਘੁਮਾਣ ਤੋਂ ਬਿਆਸ ਰੋਡ ਪਿੰਡ ਸਿੱਧਵਾਂ ਚੱਕ ਤੋਂ ਆਏ ਹਾਂ ਜੀ।
ਅੱਛਾ, ਸਿੱਧਵਾਂ ਚੱਕ ਤੋਂ ਆਏ ਹੋ ਜੀ।
ਜੀ।
ਤੇ ਬਾਬਾ ਜੀ ਤੁਸੀਂ ਨਤਮਸਤਕ ਹੋ ਕੇ ਮੱਥਾ ਟੇਕ ਲਿਆ ਜੀ ਉਰੇ?
ਜੀ, ਕੇਸਗੜ੍ਹ ਸਾਹਿਬ ਮੱਥਾ ਟੇਕ ਲਿਆ, ਸ਼ਹੀਦੀ ਬਾਗ ਟੇਕ ਲਿਆ, ਹਰੀਆਂ ਵੇਲਾਂ ਵਾਲੇ ਟੇਕ ਲਿਆ, ਆਨੰਦਗੜ੍ਹ ਟੇਕ ਲਿਆ, ਕੀਰਤਪੁਰ ਟੇਕ ਲਿਆ, ਸਾਰੇ ਟੇਕ ਲਿਆ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਉਰੇ ਆਏ ਨੂੰ?
ਅਸੀਂ ਜੀ ਸੇਵਾ ਤੇ ਆਏ ਹਾਂ ਗੁਰਦੁਆਰਾ ਸ਼ਹੀਦੀ ਬਾਗ, ਸਟੇਜ ਦੀ ਸੇਵਾ ਮਹਾਂਪੁਰਖਾਂ ਕੋ ਐਰ ਕੇ ਮੰਗੀ ਸੀ ਤੇ ਅਸੀਂ ਤੀਜੀ ਹੋਲੀ ਤੇ ਆਏ ਹਾਂ।
ਹਾਂਜੀ। ਅੱਛਾ ਜੀ, ਤੇ ਮਤਲਬ ਤੁਸੀਂ ਹੋਲੇ ਮਹੱਲੇ ਤੋਂ ਆਏ ਹੋ, ਹੋਲੇ ਮਹੱਲੇ ਦਾ ਕੀ ਇਤਿਹਾਸ ਹੈ ਜੀ?
ਹੋਲੇ ਮਹੱਲੇ ਦਾ ਜਿੰਨਾ ਕੁ ਮੇਰਾ ਦਿਮਾਗ ਕੰਮ ਕਰਦਾ ਜੀ, ਜਿੰਨਾ ਗੁਰੂ ਪਾਤਸ਼ਾਹ ਨੇ ਮਦਦ ਦਿੱਤੀ ਆ, ਹੋਲਾ ਜਿਹੜਾ ਹੈ ਉਹ ਕਲਗੀ ਵਾਲੇ ਪਾਤਸ਼ਾਹ ਨੇ ਪੀਓ ਪਵਲ ਖੰਡੇ ਧਾਰ ਹੋਏ ਜਰਮ ਸਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਕਲਗੀ ਵਾਲੇ ਪਾਤਸ਼ਾਹ ਨੇ ਜਿਹੜੇ ਪਹਾੜੀ ਰਾਜੇ ਹੋਲੀਆਂ ਖੇਡਦੇ ਹੁੰਦੇ ਸੀ, ਕਲਗੀ ਵਾਲੇ ਪਾਤਸ਼ਾਹ ਨੇ ਇਸ ਹੋਲੀਆਂ ਤੋਂ ਹੋਲਾ ਮਹੱਲਾ ਗੱਚਕੇਬਾਜੀ, ਨੇਜੇਬਾਜੀ, ਘੋੜਸਵਾਰੀ ਤੇ ਘੋੜ ਦੌੜ ਆਪਣੇ ਸਿੱਖਾਂ ਦੇ ਵਿੱਚ ਜੋਸ਼ ਭਰ ਕੇ ਤੇ ਇੱਥੇ ਉਹ ਕਰਤੱਵ ਜਿਹੜੇ ਸੀ ਉਹ ਸਿੱਖਾਂ ਨੂੰ ਦੱਸੇ ਜੀ।
ਤੇ ਮਤਲਬ ਬਾਬਾ ਜੀ, ਇੱਕ ਜਿਵੇਂ ਹੁਣ ਅ, ਨੌਜਵਾਨ ਪੀੜ੍ਹੀ ਆ ਹੁੱਲੜਬਾਜ਼ੀ ਕਰਦੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਆਪੋ ਆਪਣੀ ਕਿਸੇ ਦੀ ਮਾਤਾ, ਪਰ ਆਪਾਂ ਤੇ ਗੱਲ ਇਹੋ ਕਹਿੰਦੇ ਆ ਕਿ ਇੱਕ ਪਾਉ ਨਾਤਿਆਂ ਦੋ ਚੜ ਗਏ, ਇੱਕ ਪਾਪ ਅਸੀਂ ਲਾਉਣ ਆਉਂਦੇ ਆ ਤੇ ਦੂਜਾ ਚੜਾਉਣ ਆਉਂਦੇ ਆ, ਇਦਾਂ ਨਾ ਕਰੀਏ। ਅਸੀਂ ਗੁਰਸਿੱਖ ਧਾਰਨੀ ਬਣੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਜਿੰਨਾ ਚਿਰ ਗੁਰੂ ਵਾਲੇ ਅਸੀਂ ਨਹੀਂ ਪੜ ਸਕਦੇ, ਉਹਨਾਂ ਚਿਰ ਅਸੀਂ ਰੁਮਾਲ ਕੇਵਲ ਢੱਕ ਕੇ ਰੱਖੀਏ। ਮਾਫ ਕਰਨਾ ਜੀ, ਮੈਂ ਇੱਕ ਲਫ਼ਜ਼ ਕਹਿ ਰਿਹਾ। ਜਦੋਂ ਆਪਾਂ ਪੀਲੇ ਰੰਗ ਦਾ ਦੁਪੱਟਾ ਲੈਂਦੇ ਹਾਂ ਜਾਂ ਨੀਲੇ ਰੰਗ ਦਾ ਦੁਪੱਟਾ ਲੈਂਦੇ ਆ, ਅਸੀਂ ਉਹਦੀ ਬੁੱਕਲ ਮਾਰ ਲੈਂਦੇ ਆ ਬਜਾਏ ਉਹਨੂੰ ਸਿਰ ਤੇ ਬੰਨਣ ਦੀ ਬਜਾਏ ਫਿਰ ਅਸੀਂ ਕਸੂਰ ਕੱਢ ਦਿੰਦੇ ਆ ਦਲ ਪੰਥ ਦਾ, ਸਿੱਖਾਂ ਪੰਥਾਂ ਦਾ, ਕਿ ਉਹਨਾਂ 'ਚ ਗਲਤੀਆਂ ਹੈ, ਉਹ ਜਿਹੜੇ ਸਾਨੂੰ ਜਾਣਬੁੱਝ ਕੇ ਕਰਦੇ ਨੇ। ਸਾਨੂੰ ਇੱਦਾਂ ਦੀ ਗਲਤੀ ਨਹੀਂ ਕਰਨੀ ਚਾਹੀਦੀ। ਹਾਂ ਠੀਕ ਆ, ਅਸੀਂ ਗੁਰੂ ਘਰ ਆਏ ਆ, ਸਿਰ ਢੱਕ ਕੇ ਰੱਖੀਏ, ਸੁੱਚੇ ਸੱਚੇ ਬਣ ਕੇ ਰਹੀਏ ਤੇ ਇੱਥੋਂ ਕੁਝ ਪ੍ਰੇਰਣਾ ਲੈ ਕੇ ਜਾਈਏ ਸਿੱਖੀ ਦੀ।